Tiwana Radio ਦੇ ਸਤਿਕਾਰਯੋਗ ਸਰੋਤਿਓ, ਸਤਿ ਸ਼੍ਰੀ ਅਕਾਲ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਿਓ ਮੈਂ Parminder Singh Tiwana. ਦੋਸਤੋ, ਅੱਜ ਆਪਾਂ ਮਾਰਨਿੰਗ ਸ਼ੋਅ ਦੇ ਵਿੱਚ ਵੀ ਸਾਹਿਬ ਪਰਮਜੀਤ ਸਿੰਘ ਸਰਨਾ, ਦਿੱਲੀ ਅਕਾਲੀ ਦਲ ਅਕਾਲੀ ਦਲ ਦਿੱਲੀ ਤੋਂ ਸੀਨੀਅਰ ਆਗੂ ਨੇ ਬਾਦਲ ਦਲ ਨਾਲ, ਉਹਨਾਂ ਦਾ ਬਿਆਨ ਪੜ੍ਹਿਆ ਸੀ ਕਿ ਇਹ ਆਪਰੇਸ਼ਨ ਕਮਲ ਦੇ ਤਹਿਤ ਸਾਰਾ ਕੁਝ ਹੋਇਆ, ਜਿਸ ਨੂੰ ਅਕਾਲੀ ਦਲ ਤੇ ਪੰਜਾਬ ਨਕਾਰੇਗਾ। ਵੈਸੇ ਆਫ the record ਸਾਰੀਆਂ ਚੀਜ਼ਾਂ ਸਭ ਨੂੰ ਪਤਾ ਹੈ ਕਿ ਇਸ ਦੌਰਾਨ ਕੱਲ੍ਹ ਜਿਸ ਤਰ੍ਹਾਂ ਅਕਾਲੀ ਦਲ ਵੱਲੋਂ ਮੀਟਿੰਗ ਚੰਡੀਗੜ੍ਹ ਦੇ ਵਿੱਚ ਸੱਦੀ ਗਈ ਤੇ ਉਸ ਦੇ ਪੈਰਲਲ ਜਲੰਧਰ ਦੇ ਵਿੱਚ ਜੋ ਕੁਝ ਹੋਇਆ ਕਿ ਹੁਣ ਅਕਾਲੀ ਦਲ ਜਿਹੜਾ ਪੰਜਾਬ ਬਚਾਓ ਦੀ ਯਾਤਰਾ ਕਰ ਰਿਹਾ ਸੀ, ਉਹ ਹੁਣ ਇੱਕ ਜੁਲਾਈ ਤੋਂ ਪਾਰਟੀ ਬਚਾਓ ਜਾਂ ਸ਼੍ਰੋਮਣੀ ਅਕਾਲੀ ਦਲ ਬਚਾਓ ਦੀ ਮੁਹਿੰਮ ਦਾ ਆਗਾਜ਼ ਕਰੇਗਾ। ਇਸ ਸੰਬੰਧੀ ਗੱਲਬਾਤ ਕਰਨ ਦੇ ਲਈ ਇਸ ਵਕਤ ਸਾਹਿਬ ਪਰਮਜੀਤ ਸਿੰਘ ਸਰਨਾ ਸਾਹਿਬ ਆਪਣੇ ਨਾਲ ਜੁੜੇ ਨੇ। ਸਰਨਾ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਆਪਣਾ ਸਰਨਾ ਸਾਹਿਬ ਅਕਾਲੀ ਦਲ ਦੀ ਮੀਟਿੰਗ ਜੋ ਹੋ ਰਹੀ ਹੈ, ਕਿਸ ਚੀਜ਼ ਨੂੰ ਲੈ ਕੇ ਇਹ ਮੀਟਿੰਗ ਹੈ ਜਿਸ ਦੇ ਵਿੱਚ ਤੁਸੀਂ ਸ਼ਾਮਲ ਹੋਣ ਲਈ ਉਚੇਚਾ ਚੰਡੀਗੜ੍ਹ ਪੁੱਜੇ ਹੋ ਜੀ?
ਦੇਖੋ ਜੀ, ਇਲੈਕਸ਼ਨਾਂ ਤੋਂ ਬਾਅਦ ਜਿਹੜੇ ਕੈਂਡੀਡੇਟ ਹਾਰੇ ਨੇ,
ਜੀ।
ਉਹਨਾਂ ਨੂੰ ਆਪਣੀਆਂ ਗਲਤੀਆਂ ਦਾ ਤੇ ਨਹੀਂ ਚਿਤਾਰਿਆ ਵੀ ਅਸੀਂ ਕਿਸ ਵਜ੍ਹਾ ਕਰਕੇ ਇਤਨੀ ਬੁਰੀ ਹਾਰ ਹੋਈ ਹੈ,
ਹੂੰ।
ਤੇ ਆਪਣੀ ਗਲਤੀ ਨਾਲ ਦੱਸ ਕੇ ਤੇ ਉਹਨਾਂ ਨੇ ਸਾਰਾ ਦੋਸ਼ ਪਾਰਟੀ ਤੇ ਪਾਰਟੀ ਦੇ ਪ੍ਰਧਾਨ ਤੇ ਕਰਤਾ ਵੀ ਸਾਨੂੰ ਇਹਨਾਂ ਕਰਕੇ ਵੋਟਾਂ ਨਹੀਂ ਮਿਲੀਆਂ।
ਹੂੰ। ਜੀ।
ਜਦ ਇਹਨਾਂ ਚੋਂ ਇਹ ਜਿੱਤੇ ਸਨ ਤਾਂ ਇਹ ਕਹਿੰਦੇ ਸਨ ਸਾਡੀ ਪਰਫਾਰਮੈਂਸ ਬੜੀ ਵਧੀਆ ਜੀ, ਅਸੀਂ ਲੋਕਾਂ 'ਚ ਬੜੇ ਮੰਨੇ ਪਰਮੰਨੇ ਹਾਂ, ਹਰਮਨ ਪਿਆਰੇ ਹਾਂ।
ਹੂੰ। ਜੀ। ਜੀ।
ਹੁਣ ਹਾਰ ਗਏ ਤੇ ਇਹਨਾਂ ਦੀ ਆਪਣੀ ਜਿਹੜੀ ਉਹ ਗੱਲ ਹੈਗੀ ਉਹ ਤੇ ਉੱਥੇ ਖੜੀ ਹੈ ਤੇ ਹਾਰੇ ਪਾਰਟੀ ਕਰਕੇ ਆ ਰਹੇ ਨੇ।
ਹੂੰ। ਹੂੰ। ਜੀ।
ਤੋ ਇਹਨਾਂ ਗੱਲਾਂ ਕਰਕੇ ਕੱਲ ਕੁਝ ਸੀਨੀਅਰ ਆਗੂਆਂ ਨੇ
ਜੀ।
ਮੀਟਿੰਗ ਕੀਤੀ ਹੈ ਜਲੰਧਰ ਦੇ ਵਿੱਚ, ਪਰ ਉਸ ਤੋਂ ਪਹਿਲੇ ਹੀ ਪ੍ਰਧਾਨ ਸਾਹਿਬ ਨੇ
ਹੂੰ। ਜੀ। ਜੀ।
ਮੀਟਿੰਗ ਕੀਤੀ ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਕੱਲ ਅਸੀਂ ਜਿਹੜਾ ਜਥੇਦਾਰਾਂ ਦੀ ਮੀਟਿੰਗ ਬੁਲਾਵਾਂਗੇ, ਫਿਰ ਉਹਨਾਂ ਦੀ ਬੁਲਾਵਾਂਗੇ, ਤੇ ਅੱਜ ਦਾ ਦਿਨ ਉਹਨਾਂ ਨੇ ਰੱਖਿਆ ਸੀ ਪਰ ਜਿਹੜੇ ਐਗਜ਼ੈਕਟਿਵ ਦੇ ਜਿਹੜੇ ਮੈਂਬਰ ਹੈਗੇ ਉਹਨਾਂ ਦੀ ਮੀਟਿੰਗ ਬੁਲਾਈ ਹੈ ਉਹਨਾਂ ਨੇ, ਤੇ ਉਹ ਅਟੈਂਡ ਕਰਨ ਵਾਸਤੇ ਮੈਂ ਚੰਡੀਗੜ੍ਹ ਜਾ ਰਿਹਾ।
ਜੀ। ਅੱਛਾ ਜੀ। ਜੀ। ਇਸ ਤਰ੍ਹਾਂ ਜਿਸ ਤਰ੍ਹਾਂ ਮੈਂ ਤੁਹਾਡਾ ਬਿਆਨ ਵੀ ਪੜ੍ਹ ਰਿਹਾ ਸੀ, ਅਜੀਤ ਅਖਬਾਰ ਦੇ ਵਿੱਚ ਤੁਹਾਡਾ ਬਿਆਨ ਉਚੇਚਾ ਇਹ ਨਸ਼ਰ ਹੋਇਆ, ਸਿੰਗਲ ਕਾਲਮ ਨਿਊਜ਼ ਹੈ ਤੇ ਪਰ ਫਿਰ ਵੀ ਉਹਨਾਂ ਨੇ ਸਪੇਸ ਦਿੱਤੀ। ਹਾਲਾਂਕਿ ਕੁਝ ਲੋਕ ਇਸ ਦੇ ਵਿੱਚ ਅਕਾਲੀ ਦਲ ਨਾਲ ਜੋ ਕੁਝ ਹੋ ਰਿਹਾ ਇਸ ਦੇ ਵਿੱਚ ਇੱਕ ਮੀਡੀਆ ਦਾ ਪੰਜਾਬ ਦਾ ਵਿਸ਼ੇਸ਼ ਗਰੁੱਪ ਦਾ ਵੀ ਯੂਜ਼ਰ ਕਰ ਰਹੇ ਨੇ ਕਿ ਉਹ ਅਕਾਲੀ ਦਲ ਦੀ ਫੁੱਟ ਲਈ ਜ਼ਿੰਮੇਵਾਰ ਹੈ, ਤੇ ਇਹ ਵੀ ਖਬਰਾਂ ਔਨ ਰਿਕਾਰਡ ਸਾਰੇ ਆ ਰਹੀਆਂ ਨੇ। ਪਰ ਅਜੀਤ ਵਾਲਿਆਂ ਨੇ ਤੁਹਾਡਾ ਅੱਜ ਬਿਆਨ ਛਾਪਿਆ ਕਿ ਇਹ ਭਾਜਪਾ ਦਾ ਕਮਲ ਆਪਰੇਸ਼ਨ ਹੈ, ਆਪਰੇਸ਼ਨ ਲੋਟਸ ਹੁੰਦਾ ਹੈ। ਪਹਿਲਾਂ ਵੀ ਅਕਾਲੀ ਦਲ ਦੇ ਖੇਮੇ ਤੋਂ ਦਿੱਲੀ ਤੋਂ ਮਨਜਿੰਦਰ ਸਿੰਘ ਸਿਰਸਾ ਗਏ ਸੀ ਕਿ ਮੈਂ ਸਿਆਸਤ ਲਈ ਨਹੀਂ ਬਲਕਿ ਗੁਰੂ ਘਰਾਂ ਨੂੰ ਬਚਾਉਣ ਦੇ ਵਾਸਤੇ ਡਾਂਗਮਾਰ ਗੁਰੂ ਘਰ ਜਾਂ ਗਿਆਨ ਗੋਦੜੀ ਗੁਰੂ ਘਰ, ਉਹਨਾਂ ਗੁਰੂ ਘਰਾਂ ਨੂੰ ਜਾਂ ਸਿੱਖ ਇਤਿਹਾਸ ਦੇ ਜਿਹੜੇ ਕੰਮ ਨੇ ਉਹਨਾਂ ਨੂੰ ਕਰਾਉਣ ਲਈ ਮੈਂ ਮੋਦੀ ਸਾਹਿਬ ਨਾਲ ਸ਼ਾਮਲ ਹੋਇਆ। ਉਹਨਾਂ ਨੇ ਦਾੜ੍ਹੀ ਰੰਗਣੀ ਵੀ ਛੱਡ ਦਿੱਤੀ ਸੀ, ਪਰ ਹੁਣ ਚਲੋ ਖੈਰ ਉਹ ਜਿਹੜਾ ਗੁਰੂ ਘਰਾਂ ਵਾਲਾ ਮਸਲਾ ਜਿਉਂ ਦਾ ਤਿਉਂ ਹੈ। ਅਤੇ ਇਸ ਦੌਰਾਨ ਅਕਾਲੀ ਦਲ ਨੂੰ ਖੋਰਾ ਤਾਂ ਲੱਗ ਰਿਹਾ ਬੀਜੇਪੀ ਦੇ ਕਾਰਨ, ਅਤੇ ਅਕਾਲੀ ਦਲ ਦਾ ਵੋਟ ਬੈਂਕ ਖੁਰ ਰਿਹਾ, ਬੀਜੇਪੀ ਦਾ ਵੱਧ ਰਿਹਾ। ਇਸ ਦੌਰਾਨ ਪੰਜਾਬ ਦੇ ਵਿੱਚ ਗਰਮ ਖਿਆਲੀ ਸਿੱਖ ਸਿਆਸਤ 'ਚ ਵੀ ਉਭਾਰ ਆ ਰਿਹਾ। ਇਸ ਦੌਰਾਨ ਤੀ ਜਿਸ ਤਰ੍ਹਾਂ ਬਾਕੀ ਬੀਜੇਪੀ ਨੇ ਖੇਤਰੀ ਪਾਰਟੀਆਂ ਨੂੰ ਖਤਮ ਕਰਨ ਦਾ ਇਹਨਾਂ ਦਾ ਟੀਚਾ, ਮਹਾਰਾਸ਼ਟਰ ਖਤਮ ਕੀਤਾ, ਹੋਰ ਕੀਤਾ, ਕੀ ਇਹ ਜੋ ਅਕਾਲੀ ਦਲ 'ਚ ਫੁੱਟ ਦਾ ਕਾਰਨ ਹੈ, ਤੁਸੀਂ ਜਿਵੇਂ ਬਿਆਨ ਦਿੱਤਾ, ਵਾਕਈ ਸਮਝਦੇ ਹੋ ਕਿ ਬੀਜੇਪੀ ਦਾ ਕਮਲ ਆਪਰੇਸ਼ਨ ਹੈ?
ਮੈਂ ਸਮਝਦਾ ਨਹੀਂ ਹਾਂ, ਇਹ ਮੇਰੀ ਫਰਮ ਓਪੀਨੀਅਨ ਹੈ ਤੇ ਮੈਂ ਆਪਣੀ ਓਪੀਨੀਅਨ ਆਪਣੇ ਆਪ ਨਹੀਂ ਬਣਾਈ।
ਜੀ ਜੀ।
ਮੈਂ ਇਹ ਮੈਨੂੰ ਫੀਡਬੈਕ ਹੋਇਆ ਹੋਇਆ ਕਾਫੀ ਜਗ੍ਹਾ ਤੋਂ, ਜਿਸ ਦੇ ਕਰਕੇ ਮੈਂ ਇਹ ਬਿਆਨ ਦਿੱਤਾ ਆਪਣਾ।
ਹੂੰ। ਜੀ।
ਮੈਂ ਕੋਈ ਇਸ ਤਰ੍ਹਾਂ ਨਹੀਂ ਬੈਠਿਆ ਹੋਇਆ ਦਿੱਤਾ, ਮੈਨੂੰ ਪਤਾ ਹੈਗਾ।
ਜੀ।
ਉਸ ਤੋਂ ਪਤਾ ਲੱਗ ਸਕਦਾ ਹੈ ਵੀ ਜਿਹੜਾ ਸਿਕੰਦਰ ਸਿੰਘ ਮਲੂਕਾ ਸਾਰੀ ਉਮਰ ਅਕਾਲੀ ਦਲ ਕਰਕੇ ਇੱਕ ਛੋਟੀ ਜਿਹੀ ਪੋਸਟ ਤੋਂ ਉੱਪਰ ਤੱਕ ਗਿਆ, ਉਸਨੇ ਚੋਣਾਂ ਦੇ ਵਿੱਚ ਆਪਣੀ ਨੂੰਹ ਨੂੰ ਅਕਾਲੀ ਦਲ ਦੇ ਖਿਲਾਫ ਖੜਾ ਕੀਤਾ ਵੀ ਇਹ ਹਾਰੇ, ਤੇ ਉਹ ਬੀਜੇਪੀ ਦੀ ਗੇਮ ਸੀ।
ਹੂੰ। ਜੀ। ਜੀ। ਹੂੰ।
ਫਿਰ ਇਲੈਕਸ਼ਨ ਦੇ ਦੌਰਾਨ ਇਸਨੇ ਇੱਕ ਆਪਣਾ ਬਾਈਟ ਦਿੱਤੀ ਸੀ ਕਿ ਮੋਦੀ ਸਾਹਿਬ ਬੜੇ ਵਧੀਆ ਬੰਦੇ, ਇਹਨਾਂ ਦੇ ਬਗੈਰ ਹਿੰਦੁਸਤਾਨ ਚੱਲ ਨਹੀਂ ਸਕਦਾ, ਪੰਜਾਬ ਨੂੰ ਬੜੀ ਦੇਣ ਹੈ।
ਹੂੰ।
ਇਹ ਜੇ ਬੰਦੇ ਫਿਰ ਜਿਹੜੇ ਬੀਜੇਪੀ ਦੇ ਨਾਲ ਜਿਨ੍ਹਾਂ ਦਾ ਸੰਪਰਕ ਸੀ, ਉਹ ਸਾਰੇ ਬੰਦੇ ਕੱਲ ਇੱਥੇ ਇਸ ਮੀਟਿੰਗ ਅਟੈਂਡ ਕੀਤੀ ਹੈ।
ਹੂੰ।
ਇਸ ਤੋਂ ਤੇ ਸਾਫ਼ ਪਤਾ ਲੱਗ ਗਿਆ ਜੀ ਬਈ ਇਹ ਜਿਹੜੀ ਮੀਟਿੰਗ ਸੀ, ਇਹ ਜਿਹੜੇ ਲੋਕੀ ਬੀਜੇਪੀ ਦੇ ਨੇੜੇ ਨੇ ਉਹਨਾਂ ਨੇ ਕੀਤੀ ਹੈ, ਜਿਹੜਾ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਸੁਖਬੀਰ ਨੂੰ ਅਕਾਲੀ ਦਲ ਤੋਂ ਹਟਾਉਣਾ ਚਾਹੁੰਦੇ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਬੀਜੇਪੀ ਨਾਲ ਚੋਣਾਂ 'ਚ ਸਮਝੌਤਾ ਨਹੀਂ ਸੀ ਕੀਤਾ ਤੇ ਉਹਨਾਂ ਨੇ ਉਸ ਦਾ ਗੱਲ ਦਾ ਬਦਲਾ ਲੈਣਾ ਸੀ।
ਹੂੰ। ਜੀ। ਜੀ। ਹੂੰ।
ਉਹ ਇਹ ਸਮਝਦੇ ਨੇ ਬਈ ਜਿਵੇਂ ਅਸੀਂ ਮਹਾਰਾਸ਼ਟਰ ਸ਼ਿਵ ਸੈਨਾ ਤੋੜ ਲਈ, ਬਾਕੀ ਜਗ੍ਹਾ ਖੇਤਰੀ ਪਾਰਟੀਆਂ ਤੋੜ ਲਈਆਂ, ਟੀਐਮਸੀ ਵਿੱਚੋਂ ਬੰਦੇ ਖਰੀਦ ਕੇ ਆਪਣੀ ਉੱਥੇ ਯੂਨੀਅਨ ਬਣਾ ਲਈ, ਇਹ ਕਾਮਯਾਬ ਹੋਏ ਨੇ ਤੇ ਇਸੇ ਤਰ੍ਹਾਂ ਇੱਥੇ ਕਾਮਯਾਬ ਹੋਣਾ ਚਾਹੁੰਦੇ ਨੇ।
ਹੂੰ। ਹੂੰ।
ਪਰ ਮੈਂ ਇਹ ਗੱਲ ਕਹਿ ਦੇਣੀ ਚਾਹੁੰਦਾ ਵਾਂ ਕਿ ਬੀਜੇਪੀ ਪੰਜਾਬ 'ਚ ਕਿਸੇ ਕਦੀ ਵੀ ਕਾਮਯਾਬ ਨਹੀਂ ਹੋਏਗੀ, ਜੋ ਮਰਜ਼ੀ ਕਰ ਲੈਣ, ਜਿੰਨਾ ਮਰਜ਼ੀ ਜ਼ੋਰ ਲਾ ਲੈਣ।
ਜੀ। ਹੂੰ।
ਅਕਾਲੀ ਦਲ ਕੋਈ ਕਿਸੇ ਜਗ੍ਹਾ ਬਣਿਆ ਨਹੀਂ ਹੋਇਆ।
ਜੀ।
ਅਕਾਲੀ ਦਲ ਬਣਿਆ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਔਰ ਅਕਾਲੀ ਦਲ ਕੁਰਬਾਨੀਆਂ ਦੇਣ ਤੋਂ ਬਾਅਦ ਬਣਿਆ ਹੈ।
ਜੀ। ਜੀ।
ਇਸ ਲਈ ਅਕਾਲੀ ਦਲ ਨੂੰ ਬੀਜੇਪੀ ਵਰਗੀਆਂ ਪਾਰਟੀਆਂ ਜਾਂ ਹੋਰ ਪਾਰਟੀਆਂ ਜਿਹੜੀਆਂ ਉਹ ਨਹੀਂ ਨੁਕਸਾਨ ਪਹੁੰਚਾ ਸਕਦੀਆਂ।
ਜੀ।
ਕੋਈ ਸਮਾਂ ਹੈ, ਸਮੇਂ ਦੇ ਆਧਾਰ ਤੇ ਹੇਠ ਉੱਪਰ ਚੱਲਦਾ ਰਹਿੰਦਾ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹਦਾ ਨਾਂ ਕਿ ਅਕਾਲੀ ਦਲ ਨੂੰ ਨੁਕਸਾਨ ਪਹੁੰਚਾ ਸਕਣ।
ਹੂੰ ਹੂੰ। ਜੀ।
ਹਾਂਜੀ।
ਇਸ ਤਰ੍ਹਾਂ ਤੁਸੀਂ ਵੀ ਬਾਦਲ ਸਾਹਿਬ ਦੇ ਨਜ਼ਦੀਕੀਆਂ 'ਚੋਂ ਰਹੇ ਹੋ ਤੇ ਸਮੇਂ ਸਿਰ ਬੀਜੇਪੀ ਦੇ ਜਿਹੜੀ ਹਾਰਡਕੋਰ ਲਾਈਨ ਹੈ ਆਰ ਐਸ ਐਸ, ਉਸ ਦੇ ਖਿਲਾਫ ਤੁਹਾਡੀ ਸਪਸ਼ਟ ਲਕੀਰ ਹੈ, ਤੇ ਇਸ ਸਿਲਸਿਲੇ ਵਿੱਚ ਅਕਾਲੀ ਦਲ ਬਾਦਲ ਨਾਲ ਤੁਹਾਡੇ ਮਤਭੇਦ ਵੀ ਰਹੇ, ਪਰ ਜਦੋਂ ਉਧਰ ਭਾਜਪਾ ਨੇ ਫਿਰ ਪੈਰ ਪਸਾਰਾ ਸ਼ੁਰੂ ਕਰ ਦਿੱਤਾ, ਸਿੱਖਾਂ ਦੇ ਖਿਲਾਫ ਆਪਣੇ ਤਖਤਾਂ ਤੇ ਕਬਜ਼ੇ ਸ਼ੁਰੂ ਕਰ ਦਿੱਤੇ, ਜਿਸ ਨੂੰ ਅਕਾਲੀ ਦਲ ਨੇ ਚੋਣ ਮੈਨੀਫੈਸਟੋ 'ਚ ਵੀ ਇਸ ਵਾਰੀ ਮੰਨਿਆ ਕਿ ਤਿੰਨ ਤਖਤ ਉਹਨਾਂ ਦੇ ਅਧੀਨ ਆ ਚੁੱਕੇ ਨੇ, ਦੋ ਤਖਤ ਇੱਕ ਦੋ ਕਮੇਟੀਆਂ, ਤੇ ਫਿਰ ਤੁਸੀਂ ਅਕਾਲੀ ਦਲ ਬਾਦਲ ਨਾਲ ਅਲਾਇੰਸ ਵੀ ਕਰ ਲਿਆ ਕਿ ਅੱਜ ਦੀ ਤਰੀਕ ਦੇ ਵਿੱਚ ਠੀਕ ਹੈ ਬੀਜੇਪੀ ਦਾ ਪਹਿਲਾਂ ਅਲਾਇੰਸ ਜੀ, ਹਾਂ ਇਹ ਅਕਾਲੀ ਦਲ 'ਚ ਸ਼ਾਮਲ ਹੋ ਗਏ, ਮਤਲਬ ਤੁਸੀਂ ਉਹ ਲਾਈਨ ਤੋੜੀ।
ਨਹੀਂ, ਹੁਣ ਮੇਰਾ ਅਲਾਇੰਸ ਨਹੀਂ ਹੈਗਾ, ਹੁਣ ਮੈਂ ਅਕਾਲੀ ਦਲ ਵਿੱਚ ਹਾਂ, ਮੈਂ ਅਕਾਲੀ ਦਲ ਵਿੱਚ ਹਾਂ।
ਪਰ ਇਸ ਦੌਰਾਨ ਜਿਸ ਤਰ੍ਹਾਂ ਸੁਖਬੀਰ ਬਾਦਲ ਨੇ ਆਰ ਐਸ ਐਸ ਦੇ ਖਿਲਾਫ ਲਾਈਨ ਖਿੱਚੀ ਹੈ ਕਿ ਭਾਵੇਂ ਜਿੱਤੀਏ ਭਾਵੇਂ ਹਰੀਏ, ਪਰ ਪ੍ਰੇਮ ਸਿੰਘ ਚੰਦੂਮਾਜਰਾ ਇਹ ਤਰਕ ਦਿੰਦੇ ਨੇ, ਤਰਕ ਜਾਇਜ਼ ਵੀ ਹੈ ਕਿ ਜੇ ਅਕਾਲੀ ਦਲ ਤੇ ਬੀਜੇਪੀ ਦੀਆਂ ਜੇ ਬੀਜੇਪੀ ਤੇ ਅਕਾਲੀ ਦਲ ਦੀਆਂ ਵੋਟਾਂ ਮਿਲਾ ਲਈਆਂ ਜਾਣ ਤਾਂ ਅਸੀਂ ਕਹਿੰਦੇ ਛੇ ਸੀਟਾਂ ਜਿੱਤਦੇ ਹਾਂ।
ਕੀ ਤਰਕ ਜਾਇਜ਼ ਹੈਗਾ ਉਹਦਾ ਜੀ?
ਉਹਨਾਂ ਦਾ ਰੁਝਾਨ ਵਾਜਪਾਈ ਸਾਹਿਬ ਦੇ ਵਕਤ ਵੀ ਹੂੰ
ਨਹੀਂ, ਦੇਖੋ ਗੱਲ ਸੁਣੋ, ਮੈਂ ਕੋਈ ਕਿਸੇ ਦੇ ਖਿਲਾਫ ਗੱਲ ਨਹੀਂ ਕਰ ਰਿਹਾ, ਪਰ ਗੱਲ ਸਿਧਾਂਤ ਦੀ ਹੈ ਕਿ ਪੰਥਕ ਏਜੰਡਿਆਂ ਨੂੰ ਛੱਡ ਕੇ, ਪੰਥਕ ਗੱਲਾਂ ਨੂੰ ਛੱਡ ਕੇ, ਪੰਜਾਬ ਦੀਆਂ ਗੱਲਾਂ ਨੂੰ ਛੱਡ ਕੇ ਇੱਕ ਸੀਟਾਂ ਜਿੱਤਣ ਦੀ ਖਾਤਰ ਅਸੀਂ ਉਸ ਪਾਰਟੀ ਨਾਲ ਉਹਦਾ ਨਾਂ ਕੀ ਗੱਠਜੋੜ ਕਰ ਲਈਏ ਜਿਹੜੀ ਕਹਿੰਦੀ ਹੈ ਬੰਦੀ ਸਿੰਘਾਂ ਬਾਰੇ ਗੱਲ ਨਾ ਕਰੋ ਜੀ, ਕਿਸਾਨਾਂ ਦੀ ਗੱਲ ਨਾ ਕਰੋ ਜੀ,
ਜੀ ਜੀ ਹੂੰ ਜੀ ਸਿੱਖ ਵੀ ਹਿੰਦੂ ਨੇ ਇਹ ਵੀ ਕਹਿੰਦੇ ਆ ਉਹ।
ਉਸ ਨਾਲ ਗੱਠਜੋੜ ਕਰ ਲਈਏ।
ਹੂੰ
ਇਹ ਇਹ ਮਤਲਬ ਸਾਨੂੰ ਰਾਜਨੀਤੀ ਪਿਆਰੀ ਹੈ, ਧਰਮ ਪਿਆਰਾ ਨਹੀਂ, ਪੰਜਾਬ ਪਿਆਰਾ ਨਹੀਂ, ਪੰਥ ਪਿਆਰਾ ਨਹੀਂ।
ਹੂੰ ਹੂੰ
ਹੈਂ ਜੀ, ਇਹ ਕਿਹੜੀ ਗੱਲ ਹੋਈ?
ਜੀ ਹਾਂ, ਉਹ ਤਾਂ ਕਹਿੰਦੇ ਨੇ ਅਸੀਂ ਜਿੱਤਣਾ ਹੈ ਬਸ ਪੰਥ।
ਉਹਨੂੰ ਕਹੇ ਜੀ ਬਸ ਜਿੱਤਣ ਕੁਝ ਜਿਹੜੇ, ਦੇਖੋ ਗੱਲ ਸੁਣੋ, ਜਿਨ੍ਹਾਂ ਨੇ ਖਾਲੀ ਆਪਣਾ ਇਰਾਦੇ ਤੇ ਆਪਣੀ ਸੋਚ ਖਾਲੀ ਜਿੱਤਣ ਤੱਕ ਰੱਖੀ ਹੈ, ਉਹ ਕੱਲ ਇਕੱਠੇ ਹੋ ਗਏ, ਕੋਈ ਗੱਲ ਨਹੀਂ, ਮੁਬਾਰਕ ਹੈ ਉਹਨਾਂ ਨੂੰ।
ਹੂੰ ਹੂੰ ਧਾਰਮਿਕ ਮੁੱਦੇ ਦੀ ਗੱਲ ਕਰੀਏ, ਇਹ ਹੁਣ ਵੱਖਰੀਆਂ ਧਿਰਾਂ ਸਰਨਾ ਸਾਹਿਬ ਇਹ ਕਹਿ ਰਹੀਆਂ ਨੇ, ਹਾਲਾਂਕਿ ਅਕਾਲੀ ਦਲ ਦੀ ਤਰਫੋਂ ਜਾਣੇ ਅਣਜਾਣੇ ਹੋਈਆਂ ਗਲਤੀਆਂ ਦੀ ਮਾਫੀ ਮੰਗ ਲਈ ਹੈ, ਪਰ ਇਹ ਕਹਿੰਦੇ ਨੇ ਕਿ ਤੁਸੀਂ ਸਪਸ਼ਟ ਮਾਫੀ ਮੰਗੋ ਕਿ ਦੁਬਾਰਾ ਮਾਫੀ ਮੰਗੋ। ਇਹ ਧਿਰਾਂ ਹੁਣ ਇੱਕ ਤਰੀਕ ਨੂੰ
ਉਹਨੂੰ ਕਹੋ ਜੀ ਗੱਲ ਇਹ ਹੈਗੀ, ਉਹ ਵਾਕਿਆ ਹੋਇਆ ਤੇ ਅੱਜ ਅੱਠ ਸਾਲ ਕੇ ਨੌ ਸਾਲ ਹੋ ਗਏ,
ਹੂੰ ਜੀ
ਤੁਸੀਂ ਅੱਜ ਤੱਕ ਇਹ ਗੱਲਾਂ ਕਿਉਂ ਨਹੀਂ ਕੀਤੀਆਂ?
ਹੂੰ
ਬਈ ਤੁਹਾਨੂੰ ਰਾਜਸੀ ਭੁੱਖ ਨਜ਼ਰ ਆ ਰਹੀ ਸੀ, ਰਾਜਸੀ ਸੱਤਾ ਨਜ਼ਰ ਆ ਰਹੀ ਸੀ, ਰਾਜਸੀ ਸੱਤਾ ਮਾਣ ਰਹੇ ਸਾਓ, ਤੁਹਾਨੂੰ ਤੁਹਾਨੂੰ ਨਜ਼ਰ ਨਹੀਂ ਆਇਆ ਤੇ ਅੱਜ ਤੁਹਾਨੂੰ ਨਜ਼ਰ ਆ ਰਹੀਆਂ ਹਨ।
ਹੂੰ ਹੂੰ ਹੂੰ
ਜੇ ਜੇ ਉਸ ਵਕਤ ਅਕਾਲੀ ਦਲ ਕੋਲ ਗਲਤੀਆਂ ਗਈਆਂ, ਤੁਸੀਂ ਅਕਾਲੀ ਦਲ ਵਿੱਚ ਜਾਓ, ਉਸ ਵਕਤ ਆਵਾਜ਼ ਕਿਉਂ ਨਹੀਂ ਉਠਾਈ?
ਹੂੰ ਹੂੰ
ਤੁਸੀਂ ਹੁਣ ਕਿਉਂ ਨਹੀਂ ਕਿਹਾ ਜੀ ਅਸੀਂ ਮਾਫੀ ਮੰਗਣ ਤੋਂ ਬਾਅਦ ਫਿਰ ਸਿਆਸਤ ਚ ਆਵਾਂਗੇ?
ਜੀ
ਹੈਂ, ਹੁਣ ਮਤਲਬ ਆਪਣੀਆਂ ਸਾਰੀਆਂ ਕਮਜ਼ੋਰੀਆਂ ਦੀਆਂ, ਨੌ ਸਾਲ ਦੀਆਂ ਗੱਲਾਂ ਦੀਆਂ ਤੁਸੀਂ ਪਾਰਟੀ ਦੇ ਉੱਤੇ, ਪਾਰਟੀ ਦੇ ਪ੍ਰਧਾਨ ਤੇ ਸੁੱਟ ਕੇ ਆਪ ਸੁਰਖਰੂ ਹੋਣਾ ਚਾਹੁੰਦੇ ਹੋ।
ਜੀ
ਹਾਂਜੀ,
ਬਿਲਕੁਲ।
ਇਸ ਤੋਂ ਬਾਅਦ ਕੋਈ ਕ੍ਰਿਤਘਣ ਬੰਦਾ ਹੋ ਸਕਦਾ?
ਮਤਲਬ ਕੀ ਲੱਗਦਾ ਹੈ ਕਿ ਪਾਰਟੀ ਪ੍ਰਧਾਨ, ਹਾਲਾਂਕਿ ਤੁਸੀਂ ਵੀ ਸੀਨੀਅਰ ਲੀਡਰ ਹੋ, ਹੋਰ ਵੀ ਕਈ ਸੀਨੀਅਰ ਲੀਡਰ ਨੇ, ਤੁਸੀਂ ਅਕਾਲੀ ਦਲ ਬਾਦਲ ਦੇ ਨਾਲ ਖੜੇ ਹੋ, ਕੀ ਆਉਣ ਵਾਲੇ ਸਮੇਂ 'ਚ ਤੁਹਾਨੂੰ ਲੱਗਦਾ ਕਿ
ਨਹੀਂ, ਪਹਿਲੀ ਗੱਲ ਤੇ ਹੈਗੀ ਕਿ ਅਕਾਲੀ ਦਲ ਬਾਦਲ ਹੀ ਹੈ, ਸ਼੍ਰੋਮਣੀ ਅਕਾਲੀ ਦਲ ਹੈ।
ਹਾਂ, ਮਤਲਬ ਚਲੋ ਕਹਿ ਦਿੰਦੇ ਹਾਂ ਸ਼ਨਾਖਤ ਦੇ, ਓਕੇ, ਸ਼੍ਰੋਮਣੀ ਅਕਾਲੀ ਦਲ, ਪਰ ਕੀ ਬਾਦਲ ਸਾਹਿਬ ਤੋਂ ਬਿਨਾਂ ਤੁਸੀਂ ਵੀ ਵੱਡੇ ਲੀਡਰ ਹੋ, ਹੋਰ ਵੀ ਹੈਗੇ ਨੇ, ਕਿ ਉਹ ਪ੍ਰਧਾਨਗੀ ਸੰਭਾਲ ਲੈਣ ਤਾਂ ਲੋਕਾਂ ਦਾ ਗੁੱਸਾ ਦੂਰ ਹੋ ਸਕਦਾ?
ਤੁਸੀਂ ਬਾਦਲ ਦਲ ਨਾ ਕਹੋ, ਇਹ ਸ਼੍ਰੋਮਣੀ ਅਕਾਲੀ ਦਲ।
ਕੀ ਤੁਹਾਨੂੰ ਲੱਗਦਾ ਜਿਵੇਂ ਵਿਰੋਧੀ ਧਿਰ ਕਹਿ ਰਹੀ ਹੈ?
ਗੱਲ ਹੈਗੀ
ਹੂੰ
ਇਤਨਾ ਵੱਡੀ ਔਰ ਜੋ ਪਾਰਟੀ ਹੈਗੀ ਰਾਜਨੀਤਿਕ ਤੌਰ ਦੇ ਉੱਤੇ ਕਈ ਵਾਰ ਖਲਾ ਆਉਂਦੇ,
ਹੂੰ ਹੂੰ
ਉਹ ਖਲਾ ਆਇਆ, ਅਸੀਂ ਇਹਨੂੰ ਵਿਨ ਓਵਰ ਕਰ ਲਈਏ।
ਹੂੰ
ਮੈਂ ਤੇ ਮੇਰੀ ਜਦ ਇਹਨਾਂ ਨਾਲ ਗੱਲ ਹੋਈ ਸੀ, ਮੈਂ ਕਿਹਾ ਜੀ ਤੁਸੀਂ ਮੈਨੂੰ ਦੱਸੋ
ਹੂੰ
ਵੀ ਤੁਹਾਡੇ ਚੋਂ ਕਿਹੜਾ ਬੰਦਾ, ਜੇ ਤੁਹਾਡੇ ਚ ਨਹੀਂ ਹੈ ਤੇ ਬਾਹਰ ਜਿਹੜੇ ਰੁੱਸ ਕੇ ਬੈਠੇ ਉਹਨਾਂ ਚੋਂ ਕਿਹੜਾ ਬੰਦਾ ਸੁਖਬੀਰ ਸਿੰਘ ਬਾਦਲ ਨੂੰ ਰਿਪਲੇਸ ਕਰ ਸਕਦਾ, ਦੱਸੋ ਮੈਨੂੰ।
ਹੂੰ ਹੂੰ ਹੂੰ
ਕੋਈ ਨਾਂ ਲਿਆ ਕਿਸੇ ਨੇ?
ਹੂੰ
ਮੇਰਾ ਇੱਕ ਇੰਟਰਵਿਊ ਲਿਆ ਸੀ ਉਹਨਾਂ ਨੇ, ਸਰ ਕੁਲਦੀਪ ਸਿੰਘ ਨੇ ਵੈਨਕੂਵਰ ਤੋਂ। ਮੈਂ ਕਿਹਾ ਚੱਲ ਤੁਹਾਨੂੰ ਹਿੰਦੁਸਤਾਨ 'ਚ ਨਹੀਂ ਲੱਗਦਾ ਕਿ ਅਮਰੀਕਾ ਜਾਂ ਕੈਨੇਡਾ 'ਚ ਬੈਠਾ ਹੈ ਤਾਂ ਉਹਨੂੰ ਭੇਜ ਦਿਓ ਉੱਥੇ।
ਹਾਂਜੀ ਜੀ।
ਜਦ ਵਕਤ ਆਏਗਾ ਅਸੀਂ ਆਪਣੀ ਪਾਰਟੀ ਵਿੱਚ ਬੈਠ ਕੇ ਗੱਲਾਂ ਕਰੀਏ ਨਾ, ਪਾਰਟੀ ਤੋਂ ਅਲੱਗ ਹੋ ਕੇ, ਕੋਰ ਕਮੇਟੀ ਚੋਂ ਅਲੱਗ ਹੋ ਕੇ, ਐਗਜ਼ੈਕਟਿਵ ਚੋਂ ਅਲੱਗ ਹੋ ਕੇ, ਜ਼ਿਲ੍ਹਾ ਜਥੇਦਾਰਾਂ ਦੀਆਂ ਮੀਟਿੰਗਾਂ ਚੋਂ ਅਲੱਗ ਹੋ ਕੇ ਗੱਲਾਂ ਕਰਾਂਗੇ ਤੇ ਥੋੜੀ ਗੱਲ ਬਣੇਗੀ।
ਹੂੰ ਆਖਰੀ ਸਵਾਲ ਸਰਨਾ ਸਾਹਿਬ।
ਤੁਸੀਂ ਜਿਹੜੀ ਗੱਲ ਕਹਿਣੀ ਹੈ ਤੁਸੀਂ ਤੁਸੀਂ ਪਾਰਟੀ ਦੇ ਵਿੱਚ ਬੈਠ ਕੇ ਗੱਲ ਕਰੋ, ਪ੍ਰਧਾਨ ਨੂੰ ਕਹੋ ਦੱਸ ਬਈ ਕੀ ਹੈ ਜੀ, ਕੋਈ ਉੱਥੇ ਕਿਸੇ ਨੂੰ ਰੋਕ ਥੋੜੀ ਸਕਦਾ ਗੱਲ ਕਰਨ ਤੋਂ।
ਜੀ ਜੀ ਜੀ।
ਹਾਂਜੀ,
ਜਿਹੜਾ ਆਖਰੀ ਸਵਾਲ ਮਰਿਆਦਾ ਦੀ ਗੱਲ ਹੈ ਕਿ ਦੇਖੋ, ਜਿਸ ਲੜਕੀ ਨੇ, ਅਰਚਨਾ ਮਕਵਾਨਾ ਨੇ ਇਹ ਯੋਗਾ ਕੀਤਾ ਦਰਬਾਰ ਸਾਹਿਬ ਆ ਕੇ, ਉਸ ਦਾ ਪਹਿਲਾਂ ਵੀ ਇਸ ਤਰ੍ਹਾਂ ਦਾ ਰੈਕੋਰਡ ਆਇਆ ਕਿ ਉਹ ਇੱਕ ਕਾਂਗਰਸੀ ਆਗੂ ਦੀ, ਸਾਬਕਾ ਕਾਂਗਰਸੀ ਆਗੂ ਦੀ ਬੇਟੀ ਹੈ। ਪਹਿਲਾਂ ਵੀ ਉਹ ਕੁਝ ਇੱਕ ਮੰਦਰਾਂ 'ਚ ਗਈ, ਉੱਥੇ ਜੋ ਖਾਣ ਦੀ ਮਨਾਹੀ ਸੀ ਉਹ ਖਾਧਾ, ਕਈ ਵਿਵਾਦ ਉਸ ਨਾਲ ਪਹਿਲਾਂ ਵੀ ਜੁੜੇ ਨੇ। ਉਹ ਇਸ ਤਰ੍ਹਾਂ ਸੋਸ਼ਲ ਸਾਈਟਸ 'ਤੇ ਡਰਾਮੇ ਕਰਦੀ ਹੈ। ਉਹਦਾ ਦਰਬਾਰ ਸਾਹਿਬ ਆ ਕੇ ਇਸ ਤਰ੍ਹਾਂ ਕਰਨਾ, ਜਿਸ ਨੂੰ ਲੈ ਕੇ ਐਫ ਆਈ ਆਰ ਹੋਈ ਹੈ, ਇਸ ਨੂੰ ਤੁਸੀਂ ਕੀ ਸ਼ਰਾਰਤ ਵੇਖਦੇ ਹੋ ਜਾਂ ਫਿਰ ਸੋਸ਼ਲ ਮੀਡੀਆ ਦੀ ਭੁੱਖ, ਜਾਂ ਪਿੱਛੋਂ ਕੋਈ ਆਰ ਐਸ ਐਸ ਦੀ ਜਾਂ ਕੋਈ ਇਸ ਤਰ੍ਹਾਂ ਦੀ ਸ਼ਰਾਰਤ ਵੇਖਦੇ ਹੋ?
ਗੱਲਾਂ ਹੈਗੀਆਂ ਜੀ,
ਜੀ,
ਦੋਨੋਂ ਗੱਲਾਂ ਇਹਦੇ ਵਿੱਚ ਬੇਈਮਾਨੀ ਵੀ ਉਹਦੀ ਰੱਜ ਕੇ, ਔਰ ਜਿਹੜਾ ਉਸ ਨਰਾਦਰ ਕੀਤਾ ਇਹਦੀ ਨੂੰ ਸਜ਼ਾ ਜਿਹੜੀ ਹੈਗੀ ਸੌ ਪੈਸੇ ਮਿਲਣੀ ਚਾਹੀਦੀ ਹੈ।
ਦੋਨੋਂ ਗੱਲਾਂ। ਜੀ ਜੀ।
ਹਾਂਜੀ,
ਸਿੱਖਾਂ 'ਚ ਬਿਨਾਂ ਵਜ੍ਹਾ ਵਿਵਾਦ ਸ਼ੁਰੂ ਹੋ ਗਿਆ, ਕਈ ਕਹਿੰਦੇ ਜੋਗੀ ਹਰਭਜਨ ਵੀ ਕਰਦਾ ਸੀ, ਉਹ ਖਿਲਾਰਾ ਪਵਾ ਦਿੱਤਾ ਮਤਲਬ। ਜੀ
ਤੇ ਇਤਨੇ ਸੇਵਾਦਾਰ ਦੇਖਦੇ ਪਏ ਨੂੰ ਨਜ਼ਰ ਨਾਲ ਸਾਰੀ ਜਗ੍ਹਾ ਜਾਣੀ ਚਾਹੀਦੀ ਹੈ ਨਾ।
ਜੀ
ਹਾਂਜੀ, ਖਾਲੀ ਇੱਕ ਪਾਸੇ ਧਿਆਨ ਨਹੀਂ ਨਾ ਰੱਖਣਾ ਚਾਹੀਦਾ।
ਜੀ ਜੀ।
ਤੇ ਇਹਦੇ ਵਿੱਚ ਮੈਂ ਤਾਂ ਸਮਝਦਾ ਵੀ ਕਈ ਧਾਰਮਿਕ ਏਜੰਸੀਆਂ ਇਹਨਾਂ ਦੇ ਖਿਲਾਫ ਜਿਹੜੀਆਂ ਸਰਕਾਰ ਪੱਕੀ ਹੈਗੀਆਂ ਉਹ ਲੱਗੀਆਂ ਹੋਣਗੀਆਂ ਵੀ ਲੈ ਬਾਈ ਅਸੀਂ ਯੋਗਾ ਕਰਾਤੇ ਹੀ ਦਰਬਾਰ ਸਾਹਿਬ ਦੀ, ਤੇ we must take action ਇਸ ਦਾ
ਹੂੰ ਜੀ।
ਹਾਂਜੀ।
Thank you Sarna ਸਾਹਿਬ, ਮਿਹਰਬਾਨੀ ਜੀ, thank you, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਰਨਾ ਸਾਹਿਬ। ਸੋ ਦੋਸਤੋ, ਇਹ ਸਨ ਸਾਹਿਬ ਪਰਮਜੀਤ ਸਿੰਘ ਸਰਨਾ, ਸ਼੍ਰੋਮਣੀ ਅਕਾਲੀ ਦਲ ਤੋਂ, ਦਿੱਲੀ ਤੋਂ ਚਰਚਿਤ ਆਗੂ ਨੇ, ਆਪਣੀ ਗੱਲ ਬੇਬਾਕੀ ਨਾਲ ਕਹਿਣ ਦੇ ਲਈ ਜਾਣੇ ਜਾਂਦੇ ਨੇ, ਜਿਨ੍ਹਾਂ ਨੇ ਇਸ ਮਾਮਲੇ 'ਚ ਸਪਸ਼ਟ ਕੀਤਾ ਕਿ ਸਥਿਤੀ ਇਹ ਹੈ, ਇਹ ਸਾਰਾ ਕੁਝ ਬੀਜੇਪੀ ਦੇ ਕੀਤੇ ਕਿਰਾਏ ਤੇ ਹੋ ਰਿਹਾ। ਵੈਸੇ ਇੱਕ ਗੱਲ ਸਪਸ਼ਟ ਵੀ ਹੈ, ਕੀ ਤੁਹਾਨੂੰ ਲੱਗਦਾ ਕਿ ਜੇ ਸਾਹਿਬ ਪ੍ਰੇਮ ਸਿੰਘ ਚੰਦੂਮਾਜਰਾ ਜਿੱਤ ਜਾਂਦੇ ਕੀ ਤਾਂ ਵੀ ਉਹ ਇਸ ਤਰ੍ਹਾਂ ਪ੍ਰਧਾਨ ਬਦਲਣ ਦੀ ਮੰਗ ਕਰਦੇ? ਹਾਰ ਤੋਂ ਬਾਅਦ ਇਹ ਚੀਜ਼ਾਂ ਉੱਠੀਆਂ ਨੇ। ਹਾਰ ਦੀ ਪੜਚੋਲ ਦੇ ਲਈ ਸਾਰਾ ਜ਼ਿੰਮੇਵਾਰੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਤੇ ਨਿਯੁਕਤ ਕੀਤੀ ਗਈ ਹੈ। ਸਵਾਲ ਇਸ ਤਰ੍ਹਾਂ ਦੇ ਬਹੁਤ ਸਾਰੇ ਨੇ, ਤੁਸੀਂ ਇਸ ਦੇ ਬਾਰੇ ਆਪਣਾ ਕਮੈਂਟ ਲਿਖ ਸਕਦੇ ਹੋ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਆਪਾਂ ਰੇਡੀਓ ਤੇ ਲਾਈਵ ਹੁੰਦੇ ਹਾਂ। ਆਪਣੇ ਇਹਨਾਂ ਪ੍ਰੋਗਰਾਮਾਂ ਨੂੰ ਤੁਸੀਂ ਆਪਣੇ Tiwana Radio ਦੇ YouTube page ਤੇ ਲਾਈਵ ਸੁਣਦੇ ਹੋ, ਆਪਣੇ ਆਈਫੋਨ, ਐਂਡਰਾਇਡ ਐਪਸ ਜਾਂ ਆਪਣੀ ਵੈਬਸਾਈਟ ਤੇ। ਪਲੀਜ਼ ਆਪਾਂ ਅਜੇ ਹੋਲਡ ਤੇ ਹਾਂ ਤੇ ਇਸ ਦੌਰਾਨ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਜਾਂ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਆਪਣਾ ਇੰਡੀਆ ਸਟੂਡੀਓ ਦਾ ਪਟਿਆਲੇ ਦਾ ਨੰਬਰ nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ। ਇਹ ਸੀ ਗੱਲਬਾਤ ਅਕਾਲੀ ਦਲ ਤੋਂ ਸਾਹਿਬ ਪਰਮਜੀਤ ਸਿੰਘ ਸਰਨਾ ਹੋਰਾਂ ਦੇ ਨਾਲ। ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ।